ਸਤਿ ਸ਼੍ਰੀ ਅਕਾਲ ਭਾਊ ਜੀ, ਮੈਂ ਤਰਨਤਾਰਨ ਏਰੀਆ ਦਾ ਰਹਿਣ ਵਾਲਾ ਵਾਂ ਤੇ ਦਿਨੇਸ਼ ਡੇਅਰੀ ਦੇ ਨਾਲ ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈ ਤੇ ਉਹਦੇ ਨਾਲ ਹੀ ਦੁਕਾਨ ਹੈ, ਰਣਵੀਰ ਸਿੰਘ ਆ। ਮੈਂ ਸੇਰੋਂ ਫਾਈਨੈਂਸ ਤੇ ਆਪਣਾ ਕੰਮ ਕਰਦਾ, ਨਾਲ ਹੀ ਆ ਮੇਰੀ ਦੁਕਾਨ। ਅੱਜ ਤੋਂ 4 ਮਹੀਨੇ ਪਹਿਲਾਂ ਸਰ ਇਹਨਾਂ ਨੂੰ ਆਈ ਸੀ ਧਮਕੀ ਤੇ ਡੇਢ ਮਹੀਨਾ ਸਰ ਪ੍ਰਸ਼ਾਸਨ ਰਿਹਾ ਇਹਨਾਂ ਦੇ ਗਨਮੈਨ ਇੱਥੇ। ਤੇ ਗਨਮੈਨ ਹਟਣ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਹੁਣ ਕਿਉਂ ਹਟਣ ਲੱਗੇ ਜੀ? ਉਹਨਾਂ ਨੇ ਕਿਹਾ ਵੀ ਉਹ ਬੰਦੇ ਫੜੇ ਗਏ ਆ, ਉਹ ਬੰਦੇ ਨੇ ਧਮਕੀ ਦਿੱਤੀ ਸੀ। ਉਸ ਤੋਂ ਬਾਅਦ ਸਰ ਮੈਂ ਫਿਰ ਇਹਨੂੰ ਪੁੱਛਿਆ ਵੀ ਆਪਾਂ ਨੂੰ ਸਿਕਿਉਰਿਟੀ ਦੀ ਲੋੜ ਆ, ਕਰੀਏ? ਉਹ ਕਹਿੰਦੇ ਨਹੀਂ, ਉਹ ਬੰਦੇ ਫੜੇ ਗਏ। ਅੱਜ ਬੰਦੇ ਗਏ ਫੜੇ, ਮੈਨੂੰ ਉਹ ਕੋਈ ਦੁੱਖ ਨਹੀਂ, ਮੈਨੂੰ ਇਹ ਦੁੱਖ ਆ ਸਰ ਵੀ 2 ਦਿਨ ਹੋਏ ਆ, ਸਿਰਫ 2 ਦਿਨ ਹੋਏ, ਕੱਲ੍ਹ ਲਵਾਇਆ ਪਰ ਟਫਨ, ਅੱਜ ਗੋਲੀ ਚੱਲਣ ਦਾ ਮਤਲਬ ਕੀ ਸਰ ਇਹਦੇ ਵਿੱਚ? ਸਰ ਮੈਂ ਨਾ ਕੱਲ੍ਹ ਨਹੀਂ ਪਰਸੋਂ ਗਿਆ ਵਾਂ ਥਾਣੇ, ਮੈਂ ਸਰ ਉਹਨਾਂ ਨੂੰ ਪੁੱਛਿਆ ਵੀ ਇੱਦਾਂ ਸਾਰਾ ਪ੍ਰੋਬਲਮ ਚੱਲਣ ਦੀ ਆ ਵੀ ਇੱਕ ਬੰਦੇ ਨੂੰ ਨਾ ਇੱਕ ਦੋ ਗੋਲੀਆਂ ਫੜ ਲਈਆਂ, ਕੋਈ ਵੀ ਬੰਦਾ ਦਿਮਾਗੀ ਪ੍ਰੋਬਲਮ, ਤੇ ਉਹਨਾਂ ਨੇ ਕਿਹਾ ਵੀ ਐਸਐਸਪੀ ਸਾਹਿਬ ਦੀ ਨਿਗਾਹ ਦੇ ਵਿੱਚ ਆ ਵੀ ਇੱਦਾਂ ਉੱਦਾਂ। ਮੈਂ ਸਰ ਉਹ ਇੱਕ ਦਿਮਾਗੀ ਪ੍ਰੋਬਲਮ ਉਹਨੂੰ ਛੱਡਦੀ ਤੇ ਮੈਂ ਸਰ ਵੀ ਜੇ ਉਹਨਾਂ ਨੂੰ ਇੰਨੀ ਪ੍ਰੋਬਲਮ ਹੈ ਉਸ ਕੰਮ ਤੋਂ ਤਾਂ ਉੱਥੇ ਤੇ ਇੰਨਾ ਅਵੇਅਰ ਆ ਤੇ ਇਸ ਚੀਜ਼ ਦੇ ਅਵੇਅਰ ਕਿਉਂ ਨਹੀਂ ਹੈਗੇ ਆਪਾਂ? ਉਹ ਬੰਦਾ ਠਰ ਠਰ ਕੰਬਣ ਡਿਆ, ਰੋਜ਼ ਕੰਬਣ ਡਿਆ। ਜਿਹੜੇ ਐਸਓ ਸਾਹਿਬ ਆਏ ਇੱਥੇ ਸਵੇਰੇ ਹੁਣੇ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਮੈਂ ਸਰ ਵੀ ਇੱਦਾਂ ਆਪਣੀ ਪ੍ਰੋਬਲਮ ਚੱਲਣ ਡਈ ਆ, ਤੇ ਉਹਨਾਂ ਨੇ ਉਦੋਂ ਅਵੇਅਰ ਨਹੀਂ ਹੋਏ। ਅੱਜ ਉਹ ਵੀਰ ਭਲਾ ਮਾਨਸ ਬੰਦਾ, ਉਹਨੇ ਕੋਈ ਚੋਰੀ ਨਹੀਂ ਕੀਤੀ, ਡੇਅਰੀ ਚਲਾਈ ਸ਼ੁਰੂ ਤੋਂ, ਮਿਹਨਤ ਕਰਨ ਡਿਆ, 30 ਸਾਲ ਹੋ ਗਏ ਵਿਚਾਰਾ ਮਿਹਨਤ ਕਰਨ ਡਿਆ। ਅਸੀਂ ਮਿਹਨਤ ਦੇ ਪੈਸੇ ਕਿਸੇ ਨੂੰ ਕਿਵੇਂ ਕਿਤੇ ਦਈਏ? ਹੈਂ, ਮੈਂ ਖੁਦ ਕਹਿੰਦਾ ਜਿਹੜਾ ਮੇਰਾ ਸੁਣ ਡਿਆ, ਜਿਹੜਾ ਗੋਲੀ ਚਲਾਉਣ ਵਾਲਾ ਨਾ, ਉਹਨੂੰ ਕਹੀ ਵੀਰ ਦੱਸ ਕੇ ਆ ਜਦੋਂ ਮਰਜ਼ੀ ਆ, ਦੱਸ ਕੇ ਆ ਜਦੋਂ ਮਰਜ਼ੀ ਆ, ਉੱਦਾਂ ਨਾ ਆਵੀਂ। ਪਿੱਠ ਪਿੱਛੇ ਤੇ ਵੀਰ ਆਪਣੇ ਕੋਈ ਵੀ ਮਾਰ ਸਕਦਾ, ਮਗਰ ਖਲੋਤਾ ਮੈਨੂੰ ਦਿਖ ਨਹੀਂ ਡਿਆ, ਪਰ ਉਹਨੇ ਵਿਚਾਰੇ ਨੇ ਮਿਹਨਤ ਕੀਤੀ, ਉਹਨੇ ਕੀ ਕੀਤਾ ਦੱਸੋ? ਮਿਹਨਤ ਕਰਨਾ ਗੁਨਾਹ ਕੋਈ? ਮਿਹਨਤ ਕਰਨਾ ਦੱਸੋ ਗੁਨਾਹ ਵੀਰ ਜੀ? ਮੈਨੂੰ ਇਹਦਾ ਜਵਾਬ ਦੇ ਦਿਓ। ਹੁਣ ਉਹਦੇ ਨਿਆਣੇ ਠੰਮੇ ਪਏ ਵਿਚਾਰੇ, ਉਹਦੀ ਘਰ ਦੀ ਠੰਮੀ ਪਈ, ਉਹਦੀ ਮਾਤਾ ਥੱਲੇ, ਉਹਦੀ ਗੋਲੀ ਸੁਣਦਾ ਸਾਰੀ ਡਿੱਗ ਪਈ ਥੱਲੇ ਭਾਈ। ਉਹਦਾ ਕਸੂਰ ਕੀ ਉਹਨਾਂ ਦਾ ਵਿਚਾਰਿਆਂ ਦਾ? ਦੱਸੋ ਇਹ ਕੀ ਆ? ਹੈਂ, ਕੀ ਇਹਦਾ ਕਸੂਰ ਦੱਸ ਦਿਓ ਵੀਰ ਜੀ। ਕੱਲ੍ਹ 3 ਦਿਨ ਹੋ ਗਏ, ਵਿਚਾਰਾ ਪੈਸੇ ਇਕੱਠੇ ਕੀਤੇ ਵਿਚਾਰੇ ਨੇ, ਮਿਹਨਤ ਕੀਤੀ, ਕਰੋੜਾਂ ਦਾ ਉਹਦੇ ਸਿਰ ਤੇ ਕਰਜ਼ਾ, ਨਾਲ ਘਰ ਬਣਾਇਆ ਉਹਨੇ, ਕਦੇ ਉਹ ਤੇ ਦੇਣ ਡਿਆ, ਕਰਜ਼ੇ ਦੇਣ ਡਿਆ ਵਿਚਾਰਾ। ਤੁਸੀਂ ਪੈਸੇ ਕਿੱਦਾਂ ਮੰਗ ਲਏ ਗਏ ਤੂੰ ਯਾਰ? ਮੈਨੂੰ ਇਹ ਨਹੀਂ ਸਮਝ, ਮੰਗਣ ਵਾਲਾ ਉਹੀ ਮੰਗ ਲੈਂਦਾ ਜਾਣਾ ਉੱਠ ਕੇ। ਮੇਰੇ ਐਸਐਸਪੀ ਸਾਹਿਬ ਗੜੀ, ਕਪਤਾਨ ਸਰ ਗੜੀ ਇਹੋ ਅਰਦਾਸ ਆ, ਬੇਨਤੀ ਆ ਵੀ ਤੁਸੀਂ ਪਲੀਜ਼ ਸਰ ਥੋੜ੍ਹਾ ਧਿਆਨ ਦਿਓ, ਕਿਰਤੀ ਬੰਦੇ ਦੇ ਉੱਤੇ ਨਾ ਇਹੋ ਜਿਹਾ ਜ਼ੁਲਮ ਨਾ ਹੋਣ ਦਿਓ। ਤੁਸੀਂ ਉਹਦੇ ਉੱਤੇ ਕਾਰਵਾਈ ਕਰੋ ਬੰਦਿਆਂ ਉੱਤੇ ਜਿਹੜੇ ਬੰਦੇ ਇਹ ਕੰਮ ਕਰਦੇ ਆ। ਅਸੀਂ ਕਿਤੇ ਮੰਗਦੇ ਥੋੜ੍ਹੀ, ਦਿਹਾੜੀ ਲਾਉਂਦੇ ਆ, ਮਿਹਨਤ ਕਰਦੇ ਆ ਸਰ। 10-10, 12 ਸਾਲ ਮੈਂ ਖੁਦ ਬਾਹਰ ਲਾ ਕੇ ਆਇਆ। ਜੇ ਅੱਜ ਮੈਂ ਉੱਠਿਆ ਵਾਂ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਤੁਹਾਨੂੰ ਪੈਸੇ ਚੁੱਕ ਕੇ ਦੇ ਦਾਂ।
ਕਿੰਨੇ ਪੈਸੇ ਮੰਗੇ ਗਏ ਭਾਜੀ ਆਪਣੇ ਕੋਲ?
50 ਲੱਖ ਰੁਪਏ ਵੀਰ ਜੀ ਮੰਗਿਆ।
ਤੇ ਕੰਪਲੇਨ ਜਦੋਂ ਦਿੱਤੀ ਪੁਲਿਸ ਤੋਂ, ਉਸ ਤੋਂ ਕਾਰਵਾਈ ਨਹੀਂ ਕੋਈ ਬੰਦੇ ਤੇ?
ਕਾਰਵਾਈ ਕੀਤੀ ਉਹਨਾਂ ਨੇ, ਪੁਲਿਸ ਨੇ ਮੁਲਾਜ਼ਮ ਭੇਜੇ ਬਕਾਇਦਾ, 3-2 ਮਹੀਨੇ ਪੁਲਿਸ ਮੁਲਾਜ਼ਮ ਰਹੇ ਆ। ਮੁੜ ਕੇ ਜਦੋਂ ਹਟੇ, ਮੈਂ ਉਹਨਾਂ ਨੂੰ ਕਿਹਾ ਸਰ ਕਿਉਂ ਗਏ? ਆਂਦੇ ਵੀ ਉਹ ਬੰਦੇ ਫੜੇ ਗਏ ਆ। ਹਜੇ ਕਿ ਫੜੇ ਉਹ ਮਹੀਨੇ ਬਾਅਦ ਗਏ ਆ। ਮੈਨੂੰ ਉਸ ਚੀਜ਼ ਦਾ ਕੋਈ ਦੁੱਖ ਨਹੀਂ, ਮੈਨੂੰ ਦੁੱਖ ਆ 2 ਦਿਨ ਪਹਿਲਾਂ ਕਿਉਂ ਨਹੀਂ ਕੋਈ ਫਾਇਰਿੰਗ ਹੋਈ? 2 ਦਿਨ ਪਹਿਲਾਂ ਕਿਉਂ ਨਹੀਂ ਫਾਇਰਿੰਗ? ਜਦੋਂ ਅਸੀਂ ਟਫਨ ਲਵਾਇਆ, ਇਹਨੂੰ ਛੇ ਨੇ ਕਿਹਾ, ਆਂਦਾ ਵੀ ਗਰਮੀ ਬੜੀ ਹੈ, ਪੱਖੇ ਏਸੀ ਲਵਾਉਣਾ। ਇਹ ਏਸੀ ਕਰਕੇ ਲਵਾ, ਹਮ ਅਸੀਂ ਤੇ ਸੋਚਿਆ ਹੀ ਨਹੀਂ ਵੀ ਸਾਨੂੰ ਗੋਲੀ ਚਲਾਊਗੀ।
ਕਿਹਦਾ ਫੋਨ ਆਉਂਦਾ ਸੀ? ਕਿਹਨੇ ਫਿਰੌਤੀ ਮੰਗੀ ਸੀ? ਨਾਮ ਕੀ ਉਹਦਾ?
ਉਹਦਾ ਨਾਂ ਯਾਰ ਜਿਸ ਜਸਲ ਬਣੀ ਕੀ ਜੈਸਲ, ਜੈਸਲ ਜੀ ਵੀਰ ਜੀ, ਉਹਦਾ ਨਾਂ ਜੈਸਲ ਜੇ ਮੁੰਡਾ ਕੋਈ ਹੋਏ, ਉਹ ਅਮਰੀਕਾ ਵਿੱਚ ਫੜਿਆ ਪਿਆ, ਉਹਦੀ ਵੀਡੀਓ ਖੁਦ। ਪਰ ਉਹਨੇ ਇਹ ਕੰਮ ਨਹੀਂ ਕੀਤਾ ਹੋਊਗਾ। ਉਹ ਜਿਹੜਾ ਬੰਦਾ ਫੜਿਆ ਉਹਨੇ ਕੀ ਕਰਨਾ? ਇਹਦੇ ਤੇ ਕੋਈ ਦੁੱਕੀ ਤਿੱਕੀ ਹੋਣਾ ਚੋਰ ਜਿਹੜਾ ਜਿਹਨੇ ਇਹ ਕੰਮ ਕੀਤਾ। ਛੇਵ ਨੂੰ ਜਿਹੜਾ ਮਾਰਨਾ, ਇੱਕ ਪਰਸੋਂ ਨਹੀਂ ਮਾਰ ਕੇ ਗਿਆ।
ਕਿੰਨੀ ਵਾਰੀ ਫੋਨ ਆਏ ਸੀਗੇ?
ਭਾਈ ਫੋਨ ਕਰਦਾ ਰਹਿੰਦਾ, ਮੈਸੇਜ ਕਰਦਾ ਰਹਿੰਦਾ। ਉਹਨੇ ਸਾਨੂੰ ਕਿਹਾ, ਆਖਿਆ ਵੀ ਆਪਾਂ ਕਿਰਤ ਕਰਦੇ, ਕਿਰਤ ਕਰਨ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਹੁੰਦੇ ਆਪਣੇ ਗੁਰੂ ਨਾਨਕ ਪਾਤਸ਼ਾਹ। ਉਹਨੂੰ ਇੰਨਾ ਹੌਸਲਾ ਦਿੱਤਾ ਸੀ ਇਹ ਕੰਮ ਕਦੀ ਨਹੀਂ ਹੋਊਗਾ। ਪਰ ਆਪਾਂ ਇਹੋ ਪ੍ਰਸ਼ਾਸਨ ਗਾੜੀ, ਕਪਤਾਨ ਸਾਹਿਬ ਆਪਣੇ ਐਸਐਸਪੀ ਸਾਹਿਬ ਦੀ ਬੇਨਤੀ ਕਰਦੇ, ਸਾਰੇ ਇਹਨੂੰ ਇਨਸਾਫ ਦਿਵਾਓ। ਇਹਨੇ ਕੋਈ ਚੋਰੀ ਨਹੀਂ ਕੀਤੀ, ਇਹਦਾ ਬੈਕਗ੍ਰਾਉਂਡ ਚੈੱਕ ਕਰ ਲਓ। ਪਹਿਲੇ ਦਿਨ ਦੁੱਧ ਵੇਚਣਾ ਸ਼ੁਰੂ ਕੀਤਾ ਸੀ ਨੇ, ਉੱਥੋਂ ਉੱਠ ਕੇ ਗੁਰੂ ਨਾਨਕ ਆਪਣੇ ਡੇਰਾ ਆਪਣੇ ਮਾੜੀ ਸਾਹਿਬ ਲੱਗੋਂ ਉੱਠ ਕੇ ਇੱਥੇ ਆਏ ਵਿਚਾਰੇ। ਹੌਲੀ ਹੌਲੀ ਵਿਚਾਰੇ ਨੇ ਕਮਾਈ ਕਰਕੇ ਇੱਥੋਂ ਤੱਕ ਪਹੁੰਚਿਆ ਵਾ।
ਕਿੰਨੇ ਜਣੇ ਆਏ ਸੀ ਫਾਇਰਿੰਗ ਕਰਨ ਵਾਲੇ? ਕਿੰਨੇ ਫਾਇਰ ਹੋਏ?
ਤਿੰਨ ਬੰਦੇ ਆਏ ਭਾਜੀ, ਮੋਟਰਸਾਈਕਲ ਤੇ ਆਏ, ਦੋ ਸਰਦਾਰ ਤੇ ਇੱਕ ਮੋਨਾ ਹੈ।
ਮੂੰਹ ਬੱਧੇ ਸੀ ਭਾਜੀ, ਕਿੱਦਾਂ?
ਮੂੰਹ ਬੱਧੇ ਦਾ ਨਹੀਂ ਮੈਨੂੰ ਪਤਾ ਭਾਜੀ।
ਭਾਜੀ, ਹੁਣ ਵੀ ਜੇ ਸਿਕਿਉਰਿਟੀ ਹੈਗੀ ਸੀ ਤੇ ਮਤਲਬ ਇਹਨਾਂ ਦੇ ਸਿਕਿਉਰਿਟੀ ਹੋਣ ਦੇ ਬਾਵਜੂਦ ਤੁਹਾਨੂੰ ਮਿਲੀ ਸੀ ਸਿਕਿਉਰਿਟੀ ਇੱਥੇ?
ਸੀਸੀਟੀਵੀ ਕੈਮਰੇ ਹੈਗਾ ਕੋਈ?
ਸਿਕਿਉਰਿਟੀ ਪਹਿਲੋਂ ਮਿਲੀ ਸੀ ਵੀਰ ਜੀ, 2 ਮਹੀਨੇ ਪਹਿਲੋਂ ਮਿਲੀ ਸੀ। ਪ੍ਰਸ਼ਾਸਨ ਸਾਹਿਬ ਨੇ ਮੁੜ ਕੇ ਬਾਅਦ ਚ ਕਿਹਾ ਸੀ ਵੀ ਉਹ ਬੰਦਾ ਫੜਿਆ ਗਿਆ, ਹੁਣ ਤੁਹਾਨੂੰ ਖਤਰਾ ਕੋਈ ਨਹੀਂ ਆ।
ਵਾਪਸ ਲੈ ਲਈ?
2 ਮਹੀਨੇ ਪਹਿਲੋਂ ਮੈਂ ਬਾਅਦ ਚ ਸ਼ਿਵ ਨੂੰ ਗੱਲ ਕੀਤੀ ਵੀ ਆਪਾਂ ਕਪਤਾਨ ਸਾਹਿਬ ਨਾਲ ਗੱਲ ਕਰੀਏ, ਕਹਿੰਦਾ ਹੁਣ ਆਪਾਂ ਨੂੰ ਡਰ ਕੋਈ ਨਹੀਂ ਆ।
ਸੀਸੀਟੀਵੀ ਕੈਮਰੇ 'ਚ ਆਈ ਕੋਈ ਫੁਟੇਜ ਅੱਜ?
ਭਾਜੀ ਆਈ ਹੋਣਗੀ, ਅਜੇ ਮੈਂ ਆਪਣਾ ਖੋਲਿਆ ਨਹੀਂ ਆ, ਕਿਉਂਕਿ ਮੇਰਾ ਐਲਡੀ ਆ, ਸਭ ਕੁਝ ਆ, ਮੇਰੇ ਚ ਆਉਣਾ ਹੀ ਆਉਣਾ ਸਭ ਕੁਝ।
ਮੇਰਾ ਨਾਮ ਦਿਨੇਸ਼ ਜੋਸ਼ੀ ਹੈ ਜੀ, ਭਾਰਤੀ ਜਨਤਾ ਪਾਰਟੀ ਦਾ ਯੂਥ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਜੀ ਸਰ, ਤੁਸੀਂ ਹੁਣ ਗਣੇਸ਼ ਡੇਅਰੀ ਤੇ ਪਹੁੰਚੇ ਜੋ, ਕੀ ਵੇਖਦੇ ਜੀ ਤੁਸੀਂ?
ਤੁਸੀਂ ਵਿਜੇ ਜੀ, ਤੁਸੀਂ ਆਪ ਦੇਖੋ ਕਿ ਪੰਜਾਬ ਦਾ ਤਾਂ ਸਾਡੇ ਬੇੜਾ ਹੀ ਗਰਕ ਹੋ ਗਿਆ ਜੀ। ਲਾਅ ਐਂਡ ਆਰਡਰ ਕਿੱਥੇ ਹੈ? ਜਿਹੜਾ ਆਉਂਦਾ ਸ਼ਰੇਆਮ ਗੋਲੀਆਂ ਚਲਾ ਜਾਂਦਾ। ਇਹ ਤੇ ਆਪਣੀ ਕਿਰਤ ਕਮਾਈ ਕਰਨ ਡਏ ਆ ਜੀ, ਕਿੱਥੋਂ ਦੇਣ 50-50 ਲੱਖ ਰੁਪਈਆ? ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਮੈਂ ਤਾਂ ਪਹਿਲੋਂ ਤੇ ਬੌਕਰ ਵਾਲੀ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਕੁਛ ਤਾਂ ਧਿਆਨ ਦਿਓ ਲੋਕਾਂ ਦਾ, ਕੁਛ ਤਾਂ ਧਿਆਨ ਰੱਖੋ। ਕੀ ਕਰਨ ਡਏ ਜੇ ਤੁਸੀਂ? ਕੀ ਕਰਨ ਡਈ ਹੈ ਤੁਹਾਡੀ ਪੁਲਿਸ? ਕੀ ਕਰਨ ਡਿਆ ਪ੍ਰਸ਼ਾਸਨ? ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਸ਼ਰੀਫ ਇਨਸਾਨ, ਸ਼ਰੀਫ ਪਰਿਵਾਰ, ਇਹਨਾਂ ਨੂੰ ਇਨਸਾਫ ਕਰਾਓ ਔਰ ਜਿਹੜੇ ਬੰਦੇ ਇੱਥੇ ਗੋਲੀਆਂ ਚਲਾ ਕੇ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਮੇਰਾ ਨਾਮ ਰਕੇਸ਼ ਕੁਮਾਰ ਗੁਪਤਾ।
ਭਾਜੀ, ਤੁਸੀਂ ਇੱਥੇ ਕੰਮ ਕਰਦੇ ਹੋ?
ਨਹੀਂ, ਮੇਰਾ ਬ੍ਰਦਰ ਹੈ ਛੋਟਾ, ਮੈਂ ਵੱਡਾ ਭਰਾ ਉਹਨਾਂ ਦਾ।
ਆਪ ਭਾਜੀ, ਕੀ ਘਟਨਾ ਵਾਪਰੀ ਦੁਕਾਨ ਤੇ ਆਪਣੀ?
ਹਾਂਜੀ।
ਕੀ ਘਟਨਾ ਵਾਪਰੀ ਹੈ?
ਇੱਥੇ ਆਏ ਸੀ ਤਿੰਨ ਮੁੰਡੇ ਆਪਣੇ ਬਾਹਰੋਂ ਤੇ ਗੋਲੀਆਂ ਚਲਾ ਕੇ ਸ਼ੀਸ਼ੇ 'ਚ ਮਾਰ ਕੇ ਗਾਂਹ ਗਏ ਆ। ਮਤਲਬ ਤਿੰਨ ਜਣੇ ਸੀ, ਮਤਲਬ ਆਏ ਮੋਟਰਸਾਈਕਲ ਤੇ ਸੀ, ਮਤਲਬ।
ਕਿੰਨੇ ਜਾਣੇ ਸੀ? ਕਾਹਤੇ ਆਏ ਸੀ? ਕਿੱਦਾਂ ਜਾਣਦੇ ਸੀ, ਅਣਪਛਾਤੇ ਤੋਂ?
ਅਣਪਛਾਤੇ ਹੀ ਲਾ ਲਓ ਕਿ ਮਤਲਬ ਆ ਸੀ। ਇੱਕ ਮੋਨਾ ਸੀ ਤੇ ਦੋ ਦੋ ਗਿਆਨੀ ਸੀ। ਇੱਕ ਨੇ, ਦੋਵਾਂ ਨੇ ਮੂੰਹ ਢੱਕਿਆ, ਇੱਕ ਨੇ ਖੁੱਲ੍ਹਾ ਮੂੰਹ ਰੱਖਿਆ ਸੀ।
ਕੀ ਕਾਰਨ ਕੀ ਲੱਗਦਾ?
ਹਾਂਜੀ।
ਕੀ ਕਾਰਨ ਲੱਗਦਾ ਫਾਇਰਿੰਗ ਦਾ?
ਉਹ ਇੱਕ ਪਿਛਲੇ ਸਾਲ ਮਤਲਬ ਇਹਨਾਂ ਨੇ ਫਿਰੌਤੀ ਮੰਗੀ ਸੀ 50 ਲੱਖ ਦੀ, ਮਤਲਬ ਉਹੀ ਮੈਨੂੰ ਕੇਸ ਜਿਹਾ ਲੱਗਦਾ ਕਿ ਮਤਲਬ ਅਸੀਂ ਪੂਰੀ ਨਹੀਂ ਕੀਤੀ ਮੰਗ ਤੇ ਉਹਨਾਂ ਨੇ ਮਤਲਬ ਇਹੋ ਗੱਲ।
ਕਿਸੇ ਨਾਲ ਰੰਜਿਸ਼ ਹੋਵੇ ਪੁਰਾਣੀ ਕੋਈ?
ਹਾਂਜੀ, ਨਹੀਂ, ਰੰਜਿਸ਼ ਸਾਡੀ ਕੋਈ ਨਹੀਂ ਹੈਗੀ ਇਹਨਾਂ ਵਿੱਚ ਸਰ।
ਪਹਿਲਾਂ ਕੋਈ ਰੰਜਿਸ਼ ਹੋਵੇ? ਕੋਈ ਨੁਕਸਾਨ ਹੋਇਆ ਕਿਸੇ ਨੂੰ? ਗੋਲੀ ਨਹੀਂ ਲੱਗੀ?
ਨਹੀਂ, ਗੋਲੀ ਨਹੀਂ ਲੱਗੀ, ਮੈਂ ਪਿਛਾਂਹ ਭੱਜ ਗਿਆ ਸੀ ਨਾ ਮਤਲਬ।
ਪ੍ਰਸ਼ਾਸਨ ਤੋਂ ਕੀ ਮੰਗ
ਹੁਣ ਵੇਖੋ ਕੀ ਕਰਦੀ ਪੁਲਿਸ ਆ, ਹੁਣ ਉਹਨਾਂ 'ਤੇ ਕਾਰਵਾਈ ਕਰਨ ਦੇ।
ਅੱਗੇ ਆਏ ਸੀ, ਇਨਕੁਆਇਰੀ ਕਰ ਗਏ ਆਪਣੀ।
ਹਾਂ, ਕਰ ਗਏ।
ਠੀਕ ਹੈ।
9:15 ਵਜੇ ਦੀ ਗੱਲ ਆ। ਤਿੰਨ ਨੌਜਵਾਨ ਆਏ ਜਿਨ੍ਹਾਂ ਮੂੰਹ ਬੰਨੇ ਸੀਗੇ ਫਾਟਕ ਵਾਲੀ ਸਾਈਡ ਤੋਂ। ਇਹਨਾਂ ਦੇ ਦੁਕਾਨ ਦੇ ਅੱਗੇ ਆ ਕੇ ਮਗਰ ਲਾਸਟ ਜਿਹੜਾ ਬੈਠਾ ਸੀ, ਉਹਨੇ ਤਿੰਨ ਫਾਇਰ ਕੀਤੇ ਆ, ਜਿਹੜੇ ਇਹਨਾਂ ਦਾ ਨੁਕਸਾਨ ਸ਼ੀਸ਼ੇ ਸ਼ੂਸ਼ੇ ਕਾਫੀ ਭੱਜ ਗਏ ਆ। ਬਾਕੀ ਕਿਸੇ ਦੇ ਇੰਜਣ ਹੋਣ ਦੀ ਕੋਈ ਖਬਰ ਨਹੀਂ, ਬਾਕੀ ਸਾਰੇ ਠੀਕ ਠਾਕ
ਕੋਈ ਫਿਰੌਤੀ ਨੂੰ ਲੈ ਕੇ ਸਰ ਲੱਗਦਾ?
ਆ। ਕੋਈ ਇਹਨਾਂ ਦੀ ਪੁਰਾਣੀ ਫਰੋਤੀ ਵੀ ਮੰਗੀ ਗਈ ਸੀ, ਦੱਸਦੇ ਆ।